ਤਾਂ ਸੜਕ ਉੱਤੇ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਮਾਂ ਪੁੱਤ ਦੀ ਮੌਤ ਹੋ ਚੁੱਕੀ ਹੈ। ਦਰਅਸਲ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਇਸ ਹਾਦਸੇ ਵਾਲੀ ਘਟਨਾ ਨੂੰ ਵੇਖ ਕੇ ਇੱਕ ਵਾਰ ਰੋਂਗਟੇ ਖੜੇ ਹੋ ਜਾਣਗੇ ਕਿ ਕਿਸ ਤਰ੍ਹਾਂ ਮੋਟਰਸਾਈਕਲ ਦੇ ਨੀਚੇ ਮਾਂ ਪੁੱਤ ਪਏ ਨੇ ਮ੍ਰਿਤਕ ਹਾਲਤ ਦੇ ਵਿੱਚ। ਆਲੇ ਦੁਆਲੇ ਦੇ ਲੋਕ ਇਕੱਠੇ ਹੋ ਜਾਂਦੇ ਨੇ, ਰਿਸ਼ਤੇਦਾਰਾਂ ਨੂੰ ਫੋਨ ਕੀਤੇ ਜਾਂਦੇ ਨੇ, ਰਿਸ਼ਤੇਦਾਰ ਮੌਕੇ ਉੱਤੇ ਪਹੁੰਚਦੇ ਨੇ ਅਤੇ ਜਦੋਂ ਉਹਨਾਂ ਵੱਲੋਂ ਵੇਖਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਇਹ ਜ਼ਮੀਨ ਉੱਤੇ ਮਾਂ ਪੁੱਤ ਪਏ ਨੇ, ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਬੇਹੱਦ ਦਰਦਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਮਾਂ ਪੁੱਤ ਦਵਾਈ ਲੈਣ ਦੇ ਲਈ ਜਾਂਦੇ ਨੇ, ਤਾਂ ਜਿਵੇਂ ਹੀ ਪਿੰਡ ਉਂਠੀਆਂ ਤੋਂ ਇਹ ਅਜਨਾਲਾ ਵਾਲੀ ਸਾਈਡ ਨੂੰ ਜਾ ਰਹੇ ਹੁੰਦੇ ਨੇ, ਤਾਂ ਸਾਹਮਣੇ ਤੋਂ ਆ ਰਹੇ ਟਰੈਕਟਰ ਦੇ ਵਿੱਚ ਇਹਨਾਂ ਦੀ ਟੱਕਰ ਹੋ ਜਾਂਦੀ ਹੈ, ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ, ਜਿਸ ਦੌਰਾਨ ਮੌਕੇ ਤੇ ਮੁੰਡੇ ਦੀ ਤਾਂ ਜਾਨ ਚਲੇ ਜਾਂਦੀ ਹੈ, ਪਰ ਉਸ ਤੋਂ ਬਾਅਦ ਮਾਂ ਵੱਲੋਂ ਵੀ ਜਿਹੜੇ ਆਪਣੇ ਸਾਹ ਤਿਆਗ ਦਿੱਤੇ ਜਾਂਦੇ ਨੇ। ਤਾਂ ਮਾਂ ਪੁੱਤ ਦੇ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਜਾਂਦੇ ਨੇ, ਪਰਿਵਾਰਕ ਮੈਂਬਰ ਇਕੱਠੇ ਹੋ ਜਾਂਦੇ ਨੇ, ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਇੱਕ ਹਾਦਸੇ ਦੇ ਵਿੱਚ ਇੱਕ ਘਰ ਦੇ ਦੋ ਜੀਆਂ ਦੀ ਮੌਤ ਹੋ ਜਾਂਦੀ ਹੈ ਤੇ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਉੱਤੇ ਬੇਹੱਦ ਵੱਡਾ ਦੁੱਖਾਂ ਦਾ ਇਹ ਪਹਾੜ ਟੁੱਟਿਆ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਹੈ ਅਜਨਾਲਾ ਚੋਗਾਵਾਂ ਰੋਡ ਉੱਤੇ ਸਥਿਤ ਪਿੰਡ ਬੋਹਿਲੀਆ ਦੇ ਵਿੱਚ ਵਾਪਰਿਆ, ਜਿੱਥੇ ਇਹ ਦਰਦਨਾਕ ਦ੍ਰਿਸ਼ ਵੇਖਣ ਨੂੰ ਮਿਲਿਆ, ਜਿੱਥੇ ਸੜਕ ਹਾਦਸੇ ਦੇ ਵਿੱਚ ਮਾਂ ਪੁੱਤ ਦੀ ਮੌਤ ਹੋ ਚੁੱਕੀ ਹੈ।
ਤੇ ਨਾਲੇ ਨੂੰ ਟਰੈਕਟਰ ਆਉਣ ਡਿਆ ਸੀ ਤੇ ਜਦੋਂ ਉਹਨੂੰ ਇਹ ਪਾਸ ਕੀਤਾ ਇਹਨੇ ਇਹਨੂੰ, ਤੇ ਉਹ ਟਰੈਕਟਰ ਦੇ ਵਿੱਚ ਹੀ ਜਾ ਵੱਜਾ ਤੇ ਬੰਪਰ ਦੇ ਥੱਲੇ ਵੜ ਗਿਆ ਮੋਟਰਸਾਈਕਲ ਸਿੱਧੇ ਸਿੱਧਾ ਹੀ।
ਅੱਛਾ। ਅੱਛਾ।
ਮੱਥਾ ਵੱਜਾ, ਬੇਟੇ ਦੀ ਮੌਕੇ ਤੇ ਮੌਤ ਹੋ ਗਈ ਹੈ।
ਹੂੰ ਹੂੰ।
ਤੇ ਜਦੋਂ ਅਸੀਂ ਇਹ ਮੋਟਰਸਾਈਕਲ ਥੱਲੇ ਉਤਰੇ, ਉਦੋਂ ਮੰਮੀ ਨੇ ਸਹਿਕਦੀ ਸੀ।
ਅੱਛਾ,
ਹਾਂ
ਦੀਪੂ, ਮੇਰੀ ਗੱਲ ਸੁਣ,
ਫਿਰ
ਹਾਂਜੀ ਹਾਂ।
ਪਿੰਡੋਂ ਨਾ ਜੋਗਿੰਦਰ ਆਉਣ ਡਿਆ ਤੇ ਝਾਈ ਜੀ ਆਉਣ ਡੇ, ਬੋਲੀਆਂ ਐਕਸੀਡੈਂਟ ਹੋ ਗਿਆ,
ਤੇ ਡਰਾਈਵਰ ਮੌਕੇ ਤੇ ਭੱਜ ਗਿਆ,
ਉਹ ਡਰਾਈਵਰ ਭੱਜ ਗਿਆ।
ਦੋਵਾਂ ਦੀ ਡੈਥ ਹੋ ਗਈ ਤੇ ਜਰਾ
ਭੱਜ ਗਿਆ। ਹਾਂਜੀ,
ਤਲਾਹ ਕੀਤੀ ਪੁਲਿਸ ਨੂੰ ਜਾਂ ਉਹਨੂੰ?
ਜਾਈ ਥਾਣੇ ਮੈਂ ਉੱਥੇ ਬੈਠਾ ਬੋਲੀਆਂ
ਕੀਤੀ ਤਲਾਸ਼,
SH ਨੂੰ ਫੋਨ ਕੀਤਾ ਸੀ।
ਮੁਲਾਜ਼ਮ
SHO ਨੂੰ ਫੋਨ ਕੀਤਾ। ਹਾਂਜੀ, ਉਹ ਆਈ ਨਹੀਂ ਅਜੇ ਤੱਕ।
ਕੀ ਕਹਿੰਦੇ? ਆਈ ਨਹੀਂ।
ਉਹ ਮੁੰਡੇ ਨੇ ਕੀਤਾ, SH ਨੂੰ ਕੀਤਾ ਤੇ
ਹਾਂ ਹਾਂਜੀ
ਆ ਬੋਲੀਆਂ ਦੇ ਕੋਲ।
DSP ਨੂੰ ਕੀਤਾ ਸੀ।
ਹਾਂਜੀ, ਘੰਟਾ ਹੋ ਗਿਆ।
ਕਿਹਨੂੰ ਕਿਹਨੂੰ ਫੋਨ ਕੀਤਾ ਸੀ?
SH ਨੂੰ ਕੀਤਾ ਸੀ ਹਨਾ।
SHO ਕੀਤਾ SHO ਨੂੰ ਕੀਤਾ।
ਆਹੋ, ਤੇ ਹੋਰ ਵੀ ਇੱਕ ਜਣੇ ਨੂੰ ਕੀਤਾ ਸੀ ਤੇ ਉਹ ਕਹਿੰਦੇ ਘੰਟਾ ਹੋ ਗਿਆ ਆਏ ਨਹੀਂ।
ਅੱਛਾ,
ਮੇਰੇ ਨਾਲ ਬੂਟਾ ਵਾ।
ਤੇ ਇਹ ਇੱਥੇ ਇੱਧਰੋਂ ਆਉਂਦੇ ਨੇ, ਇੱਧਰ ਜਾਂਦੇ ਸੀ, ਉਹ ਤੋਂ ਵੱਜੇ ਹੀ ਆ ਬਸ।
ਤੁਹਾਨੂੰ ਪਤਾ ਐਕਸੀਡੈਂਟ ਕਿੱਦਾਂ ਹੋਇਆ?
ਹਾਂਜੀ ਹਾਂਜੀ ਹਾਂਜੀ।
ਆਹਮੋ ਸਾਹਮਣੇ ਵੱਜ ਗਏ।
ਹਾਂਜੀ।
ਟਰੈਕਟਰ ਵਾਲੇ ਨੇ ਉੱਤੋਂ ਹੀ ਖਿਲਾਰਤਾ ਉਤੋਂ।
ਟਰੈਕਟਰ ਡਰਾਈਵਰ ਕਿੱਥੇ ਹੁਣ?
ਪਤਾ ਨਹੀਂ ਜੀ, ਉਹ ਭੱਜ ਗਿਆ, ਉਹਦਾ ਨਹੀਂ ਭੱਜ ਗਿਆ।
ਕੌਣ ਸੀ ਇਹ ਤੇ ਕਿਸ ਤਰ੍ਹਾਂ ਹੋਇਆ ਸਰ ਐਕਸੀਡੈਂਟ?
ਇਹ ਮੇਰਾ ਬ੍ਰਦਰ ਜੇ ਤੇ ਮਾਤਾ ਜੇ।
ਅੱਛਾ।
ਮੈਨੂੰ ਤਾਂ ਪਤਾ ਨਹੀਂ ਜੇ, ਮੈਂ ਘਰ ਰੋਟੀ ਖਾਣ ਡਿਆ, ਮੈਂ ਅਜਨਾਲੇ ਰਹਿੰਦਾ ਸੀ, ਇਹ ਪਿੰਡੋਂ ਆ ਰਹੇ ਆ ਤੇ ਮੈਨੂੰ ਫੋਨ ਸੁਨੇਹਾ ਮਿਲਿਆ ਵਾ ਕਿ ਉੱਥੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ
ਮੈਂ ਆਇਆ ਤੇ ਆਉਂਦਿਆਂ ਨੂੰ ਦੋਨਾਂ ਦੀ ਡੈਥ ਹੋ ਗਈ।
ਅੱਛਾ। ਇਹ ਦੋਵੇਂ ਕੌਣ ਸੀਗੇ?
ਹਾਂਜੀ।
ਕੌਣ ਸੀ, ਮਾਂ ਪੁੱਤ ਸੀਗੇ?
ਹਾਂਜੀ, ਦੋਨੋਂ ਮਾਂ ਪੁੱਤ।
ਇਹ ਕਿੱਧਰੋਂ ਆਉਂਦੇ ਸੀਗੇ?
ਇਹ ਉੱਠੀਆਂ ਤੋਂ ਆ ਰਹੇ ਸੀ।
ਕਿੱਧਰ ਜਾ ਰਹੇ ਸੀ?
ਅਜਨਾਲੇ ਨੂੰ ਜਾ ਰਹੇ ਸੀ।
ਤੁਹਾਡੇ ਵੱਲ?
ਹਾਂਜੀ।
ਕੌਣ ਇਹ, ਕਿੱਧਰੋਂ ਆਏ ਜੀ?
ਇਹ ਮੇਰੇ ਮਾਮੀ ਜੀ ਆ ਤੇ ਮੇਰੇ ਮਾਮੀ ਜੀ ਦਾ ਲੜਕਾ।
ਅੱਛਾ।
ਇਹ ਓਠੀਆਂ ਤੋਂ ਆਉਣ ਡੇ ਤੇ ਅਸੀਂ ਨਾਲੇ ਦਵਾਈ ਲੈਣ ਚੱਲੇ।
ਅੱਛਾ।
ਇਹਨਾਂ ਦਾ ਪਤਾ ਨਹੀਂ, ਕੁਦਰਤੀ ਸਾਨੂੰ ਤੇ ਫੋਨ ਆਇਆ ਵੀ ਐਕਸੀਡੈਂਟ ਹੋਇਆ।
ਅੱਛਾ।
ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਿਆ ਵੀ ਡੈਥ ਹੀ ਹੋ ਗਈ ਹੈ।
ਅੱਛਾ।
ਅਸੀਂ ਤਾਂ ਹੁਣ ਇੱਥੇ ਆਣ ਕੇ ਵੇਖਣ ਡਏ ਵੀ ਡੈਥ ਹੋ ਗਈ ਹੈ ਦੋਨਾਂ ਦੀ।
ਪੁਲਿਸ ਨੇ ਸਲਾਹ ਕੀਤੀ ਤੁਹਾਨੂੰ?
ਹਾਂਜੀ, ਪੁਲਿਸ ਨੂੰ ਇਤਲਾਹ ਅਸੀਂ ਤੁਹਾਨੂੰ ਪ੍ਰੈਸ ਰਿਪੋਰਟਰਾਂ ਦੇ ਕੀਤੀ ਵੀ ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿਓ ਜਰਾ। ਅਸੀਂ ਨਹੀਂ ਅਜੇ ਕੀਤੀ। ਤੇ ਡਰਾਈਵਰ ਦਾ ਪਤਾ ਨਹੀਂ ਜੀ, ਇਹਨਾਂ ਦਾ ਨਹੀਂ ਪਤਾ।
ਤੇ ਡਰਾਈਵਰ ਕਿੱਥੇ ਗਿਆ ਟਰੈਕਟਰ ਵਾਲਾ?
ਅਸੀਂ ਤਾਂ ਹੁਣ ਆਉਣ ਡੇ ਹਾਂ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਤੇ ਵੀ ਡਰਾਈਵਰ ਕੌਣ ਆ ਜਾਂ ਕਿਹਦਾ ਟਰੈਕਟਰ ਆ, ਇਹ ਵੀ ਨਹੀਂ ਸਾਨੂੰ ਪਤਾ।
ਇਹ ਦਵਾਈ ਲੈਣ ਆਉਂਦੇ ਸੀਗੇ?
ਇਹ ਦਵਾਈ ਲੈਣ ਆਉਣ ਡੇ ਪਿੰਡੋਂ ਉੱਠੀਆਂ ਤੋਂ, ਅਸੀਂ ਨਾਲੇ ਦਵਾਈ ਲੈਣ ਆਉਣ ਡੇ।
ਕੀ ਮਾਮਲਾ ਜਿਹੜਾ ਅੱਜ ਰੋਡ ਐਕਸੀਡੈਂਟ ਹੋਇਆ ਤੇ ਜੀ?
ਇਹ ਨਾ ਇੱਥੇ ਬੋਲੀਆਂ ਪਿੰਡ ਆ ਜੀ ਅਜਨਾਲੇ ਏਰੀਏ 'ਚ, ਉੱਥੇ ਇੱਕ ਟਰੈਕਟਰ ਜਾ ਰਿਹਾ ਸੀ, ਦੂਸਰੀ ਸਾਈਡ ਤੋਂ ਮੋਟਰਸਾਈਕਲ ਦੇ ਮਾਂ ਪੁੱਤ ਆ ਰਹੇ ਸੀਗੇ, ਜੋਗਿੰਦਰਪਾਲ ਤੇ ਕੈਲਾਸ਼ ਰਾਣੀ।